ਸਾਰਿਆਂ ਨੂੰ। ਆਪਾਂ ਅੱਜ ਬੈਠੇ ਆ Raju Goat Farm Dirba Punjab ਦੇ ਘਰੇ ਤੇ ਮੇਰੇ ਕੋਲ ਆਏ ਆ ਵੀਰ ਆਪਣੇ ਜ਼ਿਲ੍ਹਾ ਮਾਨਸਾ, ਪਿੰਡ ਰੱਲੀ ਹੈ ਜੀ, ਜ਼ਿਲ੍ਹਾ ਮਾਨਸਾ, ਪਿੰਡ ਰੱਲੀ ਜੀ, ਬੁਢਲਾਡੇ ਦੇ ਨੇੜੇ ਤੇ ਰੰਗੜਿਆਲ ਦੇ ਲਵੇ।
ਹਾਂਜੀ ਹਾਂਜੀ, ਪਿੰਡ ਰੱਲੀ। ਹਾਂਜੀ, ਰੰਡਿਆਲ ਰੋਡ ਤੇ ਹੈ ਜੀ।
ਹਾਂ, ਰੰਗੜਿਆਲ ਵਾਲੇ ਰੋਡ ਤੇ ਬਾਈਆਂ ਨੇ ਇੱਕ ਨਵੀਂ ਮੰਡੀ ਚਾਲੂ ਕਰੀ ਹੈ, ਜਿਹੜੀ ਕਿ ਦਿਨ ਐਤਵਾਰ ਬਹੁਤ ਵਧੀਆ ਬੱਕਰਾ ਬੱਕਰੀਆਂ ਦੀ ਮੰਡੀ ਤੇ ਬੱਚੇ ਛੋਟੇ ਬੀਟਲ ਕੁਆਲਿਟੀ ਦੇ ਤੇ ਬੱਕਰੀਆਂ ਬੋਕ ਚੰਗੀ ਕੁਆਲਿਟੀ ਦਾ ਸਾਰਾ ਮਾਲ ਬਾਈਆਂ ਨੇ ਇੱਥੇ ਤਿਆਰ ਕਰਿਆ। ਤੇ ਮੰਡੀ ਦੇ ਵਿੱਚ ਵਪਾਰੀਆਂ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਵੀ ਲੈਣ ਵਾਲੇ ਵੇਚਣ ਵਾਲੇ ਵੱਧ ਤੋਂ ਵੱਧ ਦਿਨ ਐਤਵਾਰ ਦੀ ਤਰ੍ਹਾਂ ਪਹੁੰਚੋ ਤੇ ਬਾਈਆਂ ਦੇ ਸਹਿਯੋਗ ਦੇ ਨਾਲ ਮੈਂ ਵੀ ਪਹੁੰਚੂਗਾ ਜੇ ਮਹਾਰਾਜ ਸੁੱਖ ਰੱਖੇ। ਤੇ ਦੋ ਚਾਰ ਗੱਲਾਂ ਸਭ ਤੋਂ ਬਾਈ ਬਾਰੇ ਪੁੱਛਦੇ ਆ ਮੰਡੀ ਬਾਰੇ। ਹਾਂਜੀ ਬਾਈ ਜੀ, ਕਿਹੜੇ ਦਿਨ ਲਾਉਣੇ ਮੰਡੀ?
ਆਪਾਂ ਦਿਨ ਐਤਵਾਰ ਨੂੰ ਲਾ ਰਹੇ ਹਾਂ ਜੀ, ਇਸ ਐਤਵਾਰ ਨੂੰ ਪਰਸੋਂ ਆ।
ਅੱਛਾ ਜੀ, ਅੱਛਾ ਜੀ,
ਹਾਂਜੀ, ਜਿਹੜੀ ਕਿ ਇਹ ਮੰਡੀ ਵੀ ਮਹੀਨੇ ਦੇ ਵਿੱਚ ਹਰ ਐਤਵਾਰ ਭਰਿਆ ਕਰੂਗੀ, ਠੀਕ ਹੈ ਜੀ।
ਅੱਛਾ ਜੀ,
ਇਹ ਮਹੀਨੇ ਦੇ ਹਰ ਐਤਵਾਰ ਮੰਡੀ ਭਰਿਆ ਕਰੂਗੀ, ਜਿਹਦੇ ਵਿੱਚ ਮੰਨ ਕੇ ਚਲੋ ਵੀ ਵਪਾਰੀ ਵੀਰਾਂ ਵਾਸਤੇ ਪੀਣ ਦਾ ਠੰਡੇ ਪਾਣੀ ਦਾ ਪ੍ਰਬੰਧ ਹੈ ਤੇ ਮਾਲ ਡੰਗਰ ਵਾਸਤੇ ਜਿੰਨੇ ਵੀ ਵਪਾਰੀ ਮੰਨ ਵੀ ਜਾਨਵਰ ਲੈ ਕੇ ਆਉਣਗੇ, ਉਹਨਾਂ ਵਾਸਤੇ ਵੀ ਪਾਣੀ ਦੀ ਫੁੱਲ ਸੁਵਿਧਾ ਹੈ, ਛਾਂ ਦੀ ਫੁੱਲ ਸੁਵਿਧਾ, ਵੀ ਜਿਹਦੇ ਅਸੀਂ ਵਪਾਰੀ ਵੀਰਾਂ ਵਾਸਤੇ ਚਾਹ ਤੇ ਬਿਸਕੁਟਾਂ ਦਾ ਲੰਗਰ ਅਸੀਂ ਹਰ ਵਾਰ ਮੰਡੀ ਤੇ ਲਾਉਂਦੇ ਹਾਂ, ਸਾਰਾ ਦਿਨ ਖੁੱਲ੍ਹਾ ਚੱਲਦਾ ਹੈ।
ਅੱਛਾ ਜੀ।
ਅਸੀਂ ਇਹੀ ਅਪੀਲ ਕਰਦੇ ਹਾਂ ਸਾਰੇ ਬਾਈ ਆਪਣੇ ਰਾਜੂ ਦੀ ਰਾਜੂ ਦੀ ਬੇਨਤੀ ਜਰੀਏ ਆਪਾਂ ਇਹੀ ਬੇਨਤੀ ਕਰਦੇ ਵੀ ਇਹਨਾਂ ਦੀ ਬਦੌਲਤ ਆਪਾਂ ਮੰਡੀ ਚਲਾ ਰਹੇ ਹਾਂ।
ਇਹਨਾਂ ਦੀ ਬਦੌਲਤ।
ਵੀ ਦੇਖੋ ਸਾਰੇ ਵਪਾਰੀ ਵੀਰਾਂ ਨੂੰ ਸਾਡੇ ਕੰਨਿਓ ਵੀ ਹੱਥ ਬੰਨ੍ਹ ਕੇ ਅਪੀਲ ਕੀਤੀ ਜਾਂਦੀ ਹੈ ਵੀ ਮੰਡੀ ਤੇ ਪਹੁੰਚੋ, ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ, ਜਿਹਦੇ ਵਿੱਚ ਹਰ ਪ੍ਰਕਾਰ ਦਾ ਮਾਲ ਹੁੰਦਾ।
ਤੇ ਜਦ ਮੰਡੀ ਭਰਨ ਲੱਗ ਗਈ ਉਦੋਂ ਬਾਅਦ ਬਾਈ ਲੰਗਰ ਵੀ ਚਲਾਉਣਗੇ ਹਜੇ, ਕਿਉਂਕਿ ਥੋੜੇ ਜਿਹੇ ਬੰਦੇ ਪੰਜਾਹ ਸੱਠ ਜਾਂ ਸੌ ਆਉਂਦਾ, ਉਹਨਾਂ ਨੇ ਕਿਹਾ ਜੀ ਬਾਈ ਖੇਚਲਾ ਨਾ ਕਰ, ਰੋਟੀ ਅਸੀਂ ਖਾ ਕੇ ਆਉਂਦੇ ਆ।
ਹਾਂਜੀ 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 ਹਾਂਜੀ
ਤੇ ਬਾਈ ਕਹਿੰਦਾ ਚਲੋ ਬਿਸਕੁਟ ਤੇ ਚਾਹ ਦਾ ਲੰਗਰ ਤਾਂ ਮੈਨੂੰ ਚਲਾ ਦੇਣ ਦੋ।
ਹਾਂਜੀ
ਵੀ ਹਿੰਮਤ ਹੁਣ ਤੁਹਾਡੀ ਹੈ ਬਾਈ, ਵੱਧ ਤੋਂ ਵੱਧ ਪਹੁੰਚੋ,
ਹਾਂਜੀ
ਲੈਣ ਵਾਲਾ ਵੇਚਣ ਵਾਲਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂਜੀ ਆਪਣੇ
ਤੇ ਲਹਿਰੇ ਤੋਂ ਸਿੱਧਾ ਰੰਗੜਿਆਲ, ਸਿੱਧਾ ਰੱਲੀ, ਤੇ ਪਰਾਂ ਤੋਂ ਬੁਢਲਾਡਾ ਸਿੱਧਾ ਰੱਲੀ।
ਹਰ ਹਾਂ ਹਾਂਜੀ ਹਾਂਜੀ।
ਰੱਲੀ ਪਿੰਡ ਦੇ ਵਿੱਚ ਲਾ ਗਈ।
ਨਾ, ਇਹ ਖੇਤਾਂ ਦੇ ਵਿੱਚ ਇਹ ਮੰਡੀ ਰੰਗੜਿਆਲ ਰੋਡ ਤੇ ਸਥਿਤ ਹੈ। ਜਦੋਂ ਆਪਾਂ ਰੱਲੀ ਤੋਂ ਜਾਂਦੇ ਹਾਂ, ਇਹ ਰੱਲੀ ਤੋਂ ਵੀ ਡੇਢ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਹੈ। ਜੇ ਆਪਾਂ ਰੰਗੜਿਆਲ ਸਾਈਡ ਆਉਂਦੇ ਹਾਂ, ਉਹ ਤੋਂ ਵੀ ਇਹ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਹੈ। ਯਾਨੀ ਕਿ ਕਹਿਣ ਦਾ ਭਾਵ ਵੀ ਇਹ ਮੰਡੀ ਸੈਂਟਰ 'ਚ ਹੈ।
ਵੀ ਮਤਲਬ ਮੇਨ ਰੋਡ ਦੇ ਉੱਪਰ ਹੈ ਜੀ।
ਇਹ ਲਿੰਕ ਰੋਡ ਤੇ ਹੈ ਜੀ, ਮੇਨ ਤੇ ਨਹੀਂ ਹੈਗੀ, ਲਿੰਕ ਰੋਡ ਤੇ ਹੈ।
ਲਿੰਕ ਰੋਡ।
ਉਹ ਲੈਂਕਾ ਰੋਡ ਹੈਗਾ,
ਹਾਂਜੀ ਹਾਂ।
ਹਾਂਜੀ ਹਾਂਜੀ, ਜਮਾ ਸਾਫ਼ ਹੈ ਜੀ।
ਸਿੰਗਲ ਰੋਡ ਹੈ ਵੀ ਘੱਟ ਚੱਲਦਾ ਹੂੰ, ਵਪਾਰੀਆਂ ਵਾਸਤੇ ਕੋਈ ਦਿੱਕਤ ਨਹੀਂ।
ਹਾਂਜੀ, ਸਿੰਗਲ ਰੋਡ ਹੈ ਜੀ। ਹਾਂ ਹਾਂ, ਘੱਟ ਚੱਲਦਾ ਰੋਡ, ਕੋਈ ਦਿੱਕਤ ਨਹੀਂ, ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਪਾਰਕਿੰਗ ਦੀ ਆਪਣੇ ਲਈ ਸੁਵਿਧਾ ਹੈਗੀ ਹੈ, ਸਾਰੇ ਪਾਸੇ ਦੀ ਆਪਣੇ ਲਈ ਸੁਵਿਧਾ ਬਣੀ ਹੋਈ ਹੈ।
ਅੱਛਾ,
ਵੀ ਦੇਖੋ ਵੀ ਜਦੋਂ ਆਪਣੀ ਮੰਡੀ, ਜਿਵੇਂ ਤੁਸੀਂ ਕਿਹਾ ਹੈ ਨਾ, ਵੀ ਜਦੋਂ ਮੰਨ ਕੇ ਚੱਲੋ ਵੀ ਮੰਡੀ ਆਪਣੀ ਵਧੀਆ ਭਰਨ ਲੱਗ ਗਈ, ਆਪਾਂ ਸਾਰੇ ਪ੍ਰਕਾਰ ਦਾ ਪ੍ਰਬੰਧ ਕਰਾਂਗੇ, ਜਿਵੇਂ ਲੰਗਰ ਦਾ ਹੋ ਗਿਆ, ਚਾਹ ਪਕੌੜਿਆਂ ਦਾ ਹੋ ਗਿਆ, ਜਿੰਨੇ ਵੀ ਦੇਖ ਜਿਵੇਂ ਹਿਸਾਬ ਨਾਲ ਤੁਸੀਂ ਸਹਿਯੋਗ ਦੇਈ ਚੱਲੋਗੇ,
ਜਿਵੇਂ ਜਿਵੇਂ ਰਿਸਪੌਂਸ ਮਿਲੀ ਜਾਊ।
ਇਹ ਬਾਈ ਜੀ ਪੈਂਤੀ ਚਾਲੀ ਪਿੰਡਾਂ ਦੇ ਸੰਨ ਦੇ ਵਿਚਾਲੇ ਮੰਡੀ ਹੈ, ਵੀ ਉਧਰ ਹੋਰ ਕੋਈ ਮੰਡੀ ਨਹੀਂ ਹੈਗੀ।
ਜਿਵੇਂ ਜਿਵੇਂ ਆਪਾਂ ਨੂੰ। ਹਾਂਜੀ, ਸਾਰੀਆਂ। ਹਾਂਜੀ
ਤੇ ਰੱਲੀ ਬਾਈਆਂ ਨੇ ਨਵੀਂ ਮੰਡੀ ਲਾਤੀ।
ਹਾਂਜੀ, ਨਵੀਂ ਲਾਈ ਹੋਈ ਹੈ ਜੀ।
ਜ਼ਿਮੀਂਦਾਰ ਭਰਾ ਨੇ ਸਾਡੇ, ਬਹੁਤ ਵਧੀਆ ਬੰਦੇ ਨੇ ਚੰਗੇ ਇਨਸਾਨ ਨੇ।
ਹਾਂਜੀ
ਤੇ ਨਵੀਂ ਸਟਾਰਟ ਕਰੀ ਹੈ ਬਾਈ ਨੇ ਮੰਡੀ?
ਹਾਂਜੀ, ਨਵੀਂ ਸਟਾਰਟ।
ਇਹਦਾ ਵੀ ਦੋ ਮੰਡੀਆਂ ਲੱਗ ਚੁੱਕੀਆਂ ਨੇ ਜੀ।
ਇਹ ਤੀਸਰੀ ਮੰਡੀ ਹੈ।
ਹਾਂਜੀ।
ਪਹਿਲੀ ਮੰਡੀ ਤੇ ਹੋਇਆ ਪੱਚੀ ਸੌ ਦੇ ਤੇ ਦੂਸਰੀ ਮੰਡੀ ਤੇ ਹੋਇਆ ਪੈਂਤੀ ਸੌ ਦੇ, ਤੇ ਵਧੀਆ ਮੰਡੀ ਹੈ, ਵਪਾਰੀ ਬਹੁਤ ਪਹੁੰਚਦਾ। ਤੇ ਹਰ ਮੇਰੇ ਵੀਰ ਨੂੰ, ਬੱਕਰੀਆਂ ਵੇਚਣ ਵਾਲੇ ਨੂੰ, ਖਰੀਦਣ ਵਾਲੇ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਮੇਰੀ ਵੀ ਆਪਾਂ ਪਹਿਲੀਆਂ ਮੰਡੀਆਂ ਤਾਂ ਚੱਲੇ ਰਹੀਆਂ ਨੇ, ਇੱਕ ਇਹ ਬਾਈ ਨੂੰ ਵੀ ਆਪਾਂ ਮਾੜਾ ਮਾੜਾ ਮੋਢਾ ਲਾ ਕੇ ਕਾਮਯਾਬ ਬਣਾਈਏ।
ਬਾਕੀ ਇੱਥੇ ਆਪਣੇ ਲਵੇ ਜਿਵੇਂ ਮਾਲ ਹੋ ਗਿਆ ਜੀ, ਬੀਟਲ ਹੋ ਗਿਆ, ਬੀਟਲ ਮਾਲ ਆਪਣੇ ਲਵੇ ਆਉਂਦਾ ਜਿਵੇਂ ਚੰਗੀ ਨਸਲ ਦੇ, ਜਿਵੇਂ ਬਰਬਰੀ ਹੋ ਗਿਆ, ਬਰਬਰੀ ਤੇ ਬਹੁਤ ਬਾਈ ਕੰਮ ਕਰਦੇ ਆ।
ਕਾਟੂ ਮਾਲ ਵੀ ਆਉਂਦਾ ਜੀ?
ਕਾਟੂ ਮਾਲ ਵੀ ਆਉਂਦਾ ਜੀ ਆਪਣੇ ਕੋਲੇ, ਹਰ ਪ੍ਰਕਾਰ ਦਾ ਮਾਲ ਆਉਂਦਾ ਆਪਣੇ ਲਵੇ। ਜਿਵੇਂ ਕਿਸੇ ਨੇ ਕੋਈ ਹੋਰ ਜਾਨਵਰ ਵੇਚਣਾ ਹੈ, ਆਪਣੇ ਲਵੇ ਉਹ ਵੀ ਜਾਨਵਰ ਆਉਂਦੇ ਆ।
ਤੇ ਨੰਬਰ ਜ਼ਰੂਰ ਬੋਲ ਦਿਓ ਵੀਰੇ।
ਆਪਣਾ ਨੰਬਰ ਹੈਗਾ ਜੀ ਬਾਹਠ ਅੱਠ ਸੌ ਤਿੰਨ ਦਸ ਦੋ ਸੌ ਉਨੱਤੀ। ਤੇ ਬਾਕੀ ਆਪਣੇ ਨਾਲ ਸੰਦੀਪ ਭਾਜੀ ਨੇ, ਭਾਈ ਤੁਸੀਂ ਵੀ ਆਪਣਾ ਨੰਬਰ ਦੱਸ ਦਿਓ।
ਮੇਰਾ ਨੰਬਰ ਹੈਗਾ ਜੀ ਬਾਹਠ ਤਰਾਸੀ ਤੇਈ ਤਿੰਨ ਜ਼ੀਰੋ ਛੇ।
ਠੀਕ ਹੈ ਜੀ।
ਸੰਦੀਪ, ਆਹ
ਹਾਂਜੀ,
ਤੇ ਬਾਕੀ ਜਿਹੜਾ ਬਾਈ ਦੋ ਚਾਰ ਗੱਲਾਂ ਮੈਂ ਭੁੱਲ ਗਿਆ ਵੀ ਦੋ ਚਾਰ ਮੰਡੀਆਂ ਲਗਾਤਾਰ ਸਾਡੇ ਵਪਾਰੀ ਮਾਲ ਵੇਚਣ ਆਊ ਜਾਂ ਖਰੀਦੂ, ਉਹਦਾ ਬਾਈ ਨੂੰ ਅਸੀਂ ਛੋਟੀ ਟਰੋਫੀ ਦਈਏ ਤੇ ਵੱਡੀ ਦਈਏ, ਉਹਦਾ ਸਨਮਾਨਿਤ ਕਰਾਂਗੇ।
ਹਾਂ, ਉਹਦਾ ਮਾਨ ਸਨਮਾਨ ਆਪਾਂ ਜ਼ਰੂਰ ਕਰਾਂਗੇ,
ਜ਼ਰੂਰ ਕਰਾਂਗੇ ਜੀ।
ਚੰਗੇ ਵਪਾਰੀਆਂ ਦਾ ਅਸੀਂ ਮਾਨ ਸਨਮਾਨਿਤ ਕਰਦੇ ਰਹਾਂਗੇ, ਕਿਉਂਕਿ ਸਾਡਾ ਮਾਨ ਵਧਾਓ ਤੇ ਸਾਡਾ ਕੰਮ ਚਲਾਓ।
ਸਨਮਾਨ ਕਰਦੇ ਰਹਾਂਗੇ ਜੀ।
ਸੇਵਾ ਪਾਣੀ ਵੀ ਬੰਦੇ ਦੀ ਰੋਟੀ ਪਾਣੀ ਤੋਂ
ਹਾਂ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਾਕੀ ਇੱਕ ਬੇਨਤੀ ਹੋਰ ਹੈ ਜੀ ਵੀ ਜੇ ਕੋਈ ਕਈ ਵਾਰੀ ਆਪਣੇ ਕੋਲੇ ਵਪਾਰੀ ਵੀ ਦੂਰੋਂ ਆਉਂਦਾ, ਉਹਦੇ ਕੋਲ ਮੰਨ ਕੇ ਚੱਲੋ ਵੀ ਉਹ ਵਾਪਸ ਨਹੀਂ ਜਾ ਸਕਦਾ, ਤਾਂ ਆਪਣੇ ਕੋਲ ਉਹ ਇੱਕ ਦਿਨ ਰਹੇ, ਦੋ ਦਿਨ ਰਹੇ, ਚਾਰ ਦਿਨ ਰਹੇ, ਉਹਦੇ ਰਹਿਣ ਦਾ ਵੀ ਸੁਵਿਧਾ ਆਪਣੇ ਲਵੇ ਹੈਗੀ ਹੈ,
ਧੰਨਵਾਦ। ਰਹਿਣ ਦੀ ਸੁਵਿਧਾ ਵੀ ਹੈ।
ਰੋਟੀ ਟੁੱਕ ਦਾ ਹੀ ਪ੍ਰਬੰਧ ਹੈ,
ਰੋਟੀ ਟੁੱਕ ਵੀ ਜਮਾ ਪ੍ਰਬੰਧ ਸਾਰਾ ਕੁਝ ਮਿਲੂਗਾ ਜੀ। ਚਾਹੇ ਆਪਣੇ ਕੋਲੋਂ ਘਰੇ ਰਹੇ, ਜਿੱਥੇ ਮਰਜ਼ੀ ਉਹ ਰਹਿਣ ਨੂੰ ਕਹੂਗਾ, ਆਪਾਂ ਉੱਥੇ ਉਹਦਾ ਐਡਜਸਟਮੈਂਟ ਕਰਾ ਦਾਂਗੇ ਤੇ ਉੱਥੇ ਆਪਾਂ ਨੂੰ ਦੋ ਦਿਨ ਰਹੇ ਚਾਰ ਉਹ ਹਾਂ ਉਹਦਾ ਮਾਲ ਵੀ ਸਾਂਭਾਂਗੇ ਜੀ।
ਆਪਦਾ ਮਾਲ ਵੀ ਸਾਂਭਾਂਗੇ। ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਾਕੀ ਸਾਡੇ ਸਤਿ ਸ਼੍ਰੀ ਅਕਾਲ।